ਬੜਾ ਸਿੰਪਲ ਜਿਹਾ ਟੌਪਿਕ ਹੈ। ਬੇਸਿਕਲੀ ਲਾਅ ਕਿਆ ਹੈ ਕਿ ਇੱਕ ਡਿਮਾਂਡ ਦੇ ਬਾਰੇ ਇੱਕ ਬੜਾ ਪਿਆਰਾ ਜਿਹਾ ਫਿਨੋਮੀਨਾ ਹੈ। ਡਿਮਾਂਡ ਦੇ ਬਾਰੇ ਫਿਨੋਮੀਨਾ ਆਪਾਂ ਸਭ ਨੂੰ ਪਤਾ ਹੈ, ਜਦੋਂ ਪ੍ਰਾਈਸ ਘੱਟ ਹੋਏਗਾ ਡਿਮਾਂਡ ਜ਼ਿਆਦਾ ਹੋਏਗੀ, ਜਦੋਂ ਪ੍ਰਾਈਸ ਜ਼ਿਆਦਾ ਹੋਏਗਾ ਤਾਂ ਡਿਮਾਂਡ ਘੱਟ ਹੋਏਗੀ। ਇਸ ਨੂੰ ਥੋੜਾ ਜਿਹਾ ਜ਼ਿਆਦਾ ਟੈਕਨੀਕਲ ਵੇ ਨਾਲ ਲਿਖਣਾ ਤਾਂ ਇਦਾਂ ਲਿਖਾਂਗੇ, ਜ਼ਰਾ ਦੇਖਿਓ। It states that other things being equal, ਇਹ ਦੋ ਚਾਰ ਵਰਡ ਨਾ ਬੜੇ ਇੰਪੋਰਟੈਂਟ ਨੇ। ਅਦਰ ਥਿੰਗਸ ਬੀਇੰਗ ਇਕੁਅਲ, ਬਾਕੀ ਚੀਜ਼ਾਂ ਬਰਾਬਰ ਰਹਿਣ ਤੇ, ਇਹ ਬਾਕੀ ਚੀਜ਼ਾਂ ਕਿਹੜੀਆਂ ਨੇ ਇਹਦੇ ਬਾਰੇ ਗੱਲ ਬਾਤ ਕਰਦੇ। ਕੁਆਂਟੀਟੀ ਡਿਮਾਂਡਡ ਵਧੇਗੀ ਅਗਰ with a decrease in own price of commodity. Quantity demanded increase ਹੋਏਗੀ ਅਗਰ ਪ੍ਰਾਈਸ ਹੋ ਗਿਆ ਡਿਕਰੀਜ਼, ਐਂਡ ਵਾਈਸ ਵਰਸਾ, ਮਤਲਬ ਉਲਟਾ ਵੀ ਸਮਝ ਲਓ, ਕੁਆਂਟੀਟੀ ਡਿਮਾਂਡ ਇਨਕਰੀਜ਼ ਦੀ ਬਜਾਏ ਡਿਕਰੀਜ਼ ਹੋ ਜਾਏਗੀ, ਘਟ ਜਾਏਗੀ ਅਗਰ ਪ੍ਰਾਈਸ ਇਨਕਰੀਜ਼ ਹੋ ਗਿਆ। ਠੀਕ, ਹੁਣ ਜਿਹੜਾ ਇੱਥੇ ਲਿਖਿਆ ਪਿਆ ਸੀ ਅਦਰ ਥਿੰਗਸ ਕਿਆ ਨੇ? ਅਦਰ ਥਿੰਗਸ ਆ ਨੇ ਜੀ ਚਾਰ। ਦੇਖੋ, ਕੁੱਲ ਮਿਲਾ ਕੇ ਆਪਾਂ ਇੰਡੀਵਿਜੂਅਲ ਬੇਸਿਸ ਤੇ ਜਦੋਂ ਗੱਲ ਕਰਦੇ ਹਾਂ ਤਾਂ ਡਿਮਾਂਡ ਦੇ ਪੰਜ ਡਿਟਰਮੀਨੈਂਟ ਆਪਾਂ ਕੀਤੇ ਸੀਗੇ, ਜੇ ਤੁਹਾਨੂੰ ਯਾਦ ਹੋਵੇ। ਆਪਾਂ ਥੋੜੀ ਜਿਹੀ ਹੁਣੇ ਆਪਾਂ ਗੱਲ ਕੀਤੀ ਸੀ, price of commodity, price of related goods, income, taste and preference ਤੇ ਐਕਸਪੈਕਟੇਸ਼ਨਸ, ਇਹ ਪੰਜ ਸੀਗੇ। ਉੱਥੇ ਲਿਖਿਆ ਸੀ other things being equal, being constant, ਆ ਚਾਰ ਅਗਰ ਬਰਾਬਰ ਰਹਿ ਜਾਣ, ਮਤਲਬ ਇਹ ਚਾਰਾਂ ਵਿੱਚ ਕੋਈ ਚੇਂਜ ਨਾ ਆਵੇ, ਤਾਂ Law of Demand ਇਸ ਤਰੀਕੇ ਨਾਲ ਕੰਮ ਕਰਦਾ। ਠੀਕ, ਅਜ਼ੰਪਸ਼ਨ ਵੀ ਇਹੀ ਹੈ ਆਪਣੇ ਕੋਲ। ਅਜ਼ੰਪਸ਼ਨ ਬੇਸਿਕਲੀ ਕਿਆ ਹੁੰਦੀ ਹੈ? ਉਹ ਚੀਜ਼ ਜੋ ਸਟੱਡੀ ਕਰਨ ਤੋਂ ਪਹਿਲਾਂ ਆਪਾਂ ਨੂੰ ਮੰਨਣੀ ਪਊਗੀ। ਠੀਕ, assumption: there is no change in other determinants of demand, which are these: taste and preference, income, expectation, the price of related goods. ਇਹਨਾਂ 'ਚ ਚੇਂਜ ਨਹੀਂ ਆਉਣਾ ਚਾਹੀਦਾ, ਤਾਂ ਹੀ ਲਾ ਕੰਮ ਕਰੇਗਾ। ਹੁਣ Law of Demand basically ਕਿਆ ਹੈ? Law of Demand ਇਹੀ ਹੈ, ਜਦੋਂ ਪ੍ਰਾਈਸ ਘਟਿਆ ਤਾਂ ਡਿਮਾਂਡ ਵਧੀ। ਇਸ ਨੂੰ ਆਪਾਂ ਫਿਗਰ ਬਣਾ ਕੇ ਸ਼ੋ ਕਰ ਸਕਦੇ ਹਾਂ। ਪ੍ਰਾਈਸ ਘਟਿਆ, P ਤੋਂ P1 ਹੋ ਗਿਆ, ਤਾਂ ਡਿਮਾਂਡ Q ਤੋਂ Q1 ਹੋ ਗਈ ਜੀ। ਪ੍ਰਾਈਸ ਘਟਿਆ, ਡਿਮਾਂਡ ਵਧ ਗਈ। ਇੱਕ ਆ ਪੁਆਇੰਟ, ਇੱਕ ਆ ਪੁਆਇੰਟ, ਦੋਹਾਂ ਨੂੰ ਮੈਚ ਕਰੋ, ਡਿਮਾਂਡ ਕਰਵ ਬਣ ਗਈ ਆਪਣੀ। ਠੀਕ, ਇੱਥੇ ਹੁਣ ਖੜੇ ਹੁੰਦੇ ਨੇ ਦੋ ਚਾਰ ਪਿਆਰੇ ਜਿਹੇ ਸਵਾਲ। ਪਹਿਲਾ ਤਾਂ ਇਹੀ, why does demand curve slope downward? ਨੀਚੇ ਕਿਉਂ ਜਾਂਦੀ ਹੈ ਡਿਮਾਂਡ ਕਰਵ?
ਡਾਊਨਵਰਡ ਹੀ ਕਿਉਂ ਜਾਂਦੀ ਹੈ? ਆਪਾਂ ਤਾਂ ਪਹਿਲਾਂ ਇਸ ਬਾਰੇ ਪੜ੍ਹੇ ਹੀ ਹੈ। ਦੇਖੋ, ਡਾਊਨਵਰਡ ਜਾਣ ਦਾ ਇੱਕ ਵੱਡਾ ਰੀਜ਼ਨ ਇਹੀ ਹੈ ਕਿ ਇਨਵਰਸ ਰਿਲੇਸ਼ਨਸ਼ਿਪ ਹੈ। ਜਦੋਂ ਇਨਵਰਸ ਰਿਲੇਸ਼ਨਸ਼ਿਪ ਹੋਏਗਾ, ਇੱਕ ਚੀਜ਼ ਦਾ ਘਟਣਾ ਦੂਜੀ ਵੱਧਦੀ ਹੈ। ਪਰ ਉਹ ਇਸ ਨੂੰ ਵੀ ਡਿਟੇਲ 'ਚ ਪੁੱਛ ਰਹੇ ਨੇ, ਕਹਿੰਦੇ ਇਦਾਂ ਹੁੰਦਾ ਹੀ ਕਿਉਂ ਹੈ? ਜਿਵੇਂ ਲਾਸਟ ਈਅਰ ਇੱਕ ਬੱਚਾ ਮੈਨੂੰ ਕਹਿਣ ਲੱਗ ਗਿਆ ਸੀ, ਕਹਿੰਦਾ ਸਰ ਜੀ ਜ਼ਰੂਰੀ ਥੋੜ੍ਹੀ ਹੈ ਜੇ ਕੋਈ ਚੀਜ਼ ਸਸਤੀ ਹੋ ਗਈ ਮੈਂ ਤਾਂ ਬਿਲਕੁਲ ਨਾ ਖਰੀਦਾਂ, ਮੈਂ ਤਾਂ ਇਹ ਸੋਚਾਂ ਵੀ ਸ਼ਾਇਦ ਉਹ ਘਟੀਆ ਹੋ ਗਈ ਹੋਵੇ। ਮੈਂ ਕਿਹਾ ਤੇਰੀ ਗੱਲ ਬਿਲਕੁਲ ਠੀਕ ਹੈ, ਪਰ ਆਪਾਂ ਨੇ ਜਨਰਲ ਪੁਆਇੰਟ ਆਫ View ਦੇਖਣਾ ਹੈ ਕਿ ਆਮ ਲੋਕੀ ਕਿੱਦਾਂ ਕਰਦੇ ਨੇ। ਆਮ ਲੋਕੀ, ਕਿਸੇ ਖਾਸ ਬੰਦੇ ਦਾ ਪੁਆਇੰਟ ਆਫ View ਸ਼ਾਇਦ ਅਲੱਗ ਹੋ ਸਕਦਾ, ਠੀਕ, ਪਰ ਇੱਥੇ ਸਾਰਾ ਦਾ ਸਾਰਾ ਜਨਰਲ ਫਿਨੋਮੀਨਾ ਹੈ ਵੀ ਆਮ ਲੋਕ ਇਸ ਨੂੰ ਕਿਵੇਂ ਰਿਸਪੌਂਡ ਕਰਨਗੇ। ਜਦੋਂ ਪ੍ਰਾਈਸ ਚੀਜ਼ ਦੇ ਘਟਦੇ ਨੇ ਤਾਂ ਆਮ ਲੋਕੀ ਚੀਜ਼ਾਂ ਵੱਧ ਖਰੀਦਦੇ ਨੇ। ਪਰ ਇਹਦੇ ਪਿੱਛੇ ਕਾਰਨ, ਵੱਡੇ ਵਾਲੇ ਕਾਰਨ ਥੋੜ੍ਹਾ ਜਿਹਾ ਡਿਟੇਲ 'ਚ ਆ ਨੇ ਜੀ। ਪੰਜ ਕਾਰਨ ਨੇ। ਸਭ ਤੋਂ ਪਹਿਲਾਂ law of diminishing marginal utility. ਆਪਾਂ ਨੇ ਇਹ ਯੂਟਿਲਿਟੀ ਵਾਲੇ ਚੈਪਟਰ 'ਚ ਪੜ੍ਹਿਆ ਸੀਗਾ। ਉਹਦੇ ਵਿੱਚ ਕਿਹਾ ਸੀਗਾ ਕਿ ਡਿਮਿਨਿਸ਼ਿੰਗ ਮਾਰਜਨਲ ਯੂਟਿਲਿਟੀ ਹੁੰਦੀ ਹੈ ਜਿਹੜੀ ਕਿ MU ਹੈ ਉਹ ਹਮੇਸ਼ਾ ਘਟਦੀ ਜਾਂਦੀ ਹੈ ਜਦੋਂ ਆਪਾਂ ਕੰਟੀਨਿਊਸਲੀ ਕੋਈ ਕਮੋਡਿਟੀ ਕੰਜ਼ਿਊਮ ਕਰਦੇ ਜਾ ਰਹੇ ਹਾਂ, ਠੀਕ, ਉਹਦੇ ਵਿੱਚੋਂ ਨਿਕਲਣ ਵਾਲੀ ਜਿਹੜੀ ਇੱਕ ਸੈਟਿਸਫਾਈਂਗ ਪਾਵਰ ਹੈ ਨਾ ਹਰ ਨਵੇਂ ਪ੍ਰੋਡਕਟ ਚੋਂ, ਉਹ ਘਟਦੀ ਜਾਏਗੀ। ਜਿਵੇਂ ਕਿ ਪਹਿਲੀ ਰੋਟੀ ਦਾ ਸਵਾਦ ਦੂਜੀ ਰੋਟੀ ਨਾਲੋਂ ਜ਼ਿਆਦਾ, ਦੂਜੀ ਰੋਟੀ ਦਾ ਸਵਾਦ ਤੀਜੀ ਰੋਟੀ ਨਾਲੋਂ ਜ਼ਿਆਦਾ, ਤੀਜੀ ਦਾ ਸਵਾਦ ਚੌਥੀ ਨਾਲੋਂ ਜ਼ਿਆਦਾ, ਅੱਗੇ ਅੱਗੇ ਸਵਾਦ ਘਟਦਾ ਜਾ ਰਿਹਾ। ਦੂਜੀ ਦਾ ਸਵਾਦ ਪਹਿਲਾਂ ਨਾਲੋਂ ਘੱਟ, ਤੀਜੀ ਦਾ ਸਵਾਦ ਦੂਜੀ ਨਾਲੋਂ ਘੱਟ, ਚੌਥੀ ਦਾ ਸਵਾਦ ਤੀਜੀ ਨਾਲੋਂ ਘੱਟ। ਇਹ ਸਵਾਦ ਘਟਣਾ, ਇਹ ਯੂਟਿਲਿਟੀ ਘਟਣਾ ਹੈ, ਠੀਕ, ਇਹ ਹਮੇਸ਼ਾ ਹੀ ਹੁੰਦਾ ਹੈ। ਪਰ ਇੱਕ ਮੈਂ ਢਾਬੇ ਤੇ ਦੇਖਿਆ ਸੀ, ਉਸ ਬੰਦੇ ਨੇ ਸ਼ਾਇਦ Economics ਪੜ੍ਹੀ ਵੀ ਸੀਗੀ, ਉਹਨੇ ਇੱਕ ਸਕੀਮ ਲਗਾਈ। ਉਹਨੇ ਲਿਖਿਆ ਹੋਇਆ ਸੀਗਾ ਵੀ ਪਹਿਲੀ ਰੋਟੀ ਖਾਓਗੇ 5 ਰੁਪਏ ਦੀ, ਦੂਜੀ ਰੋਟੀ ਖਾਓਗੇ 4 ਰੁਪਏ ਦੀ, ਤੀਜੀ ਖਾਓਗੇ 3 ਰੁਪਏ ਦੀ ਤੇ ਚੌਥੀ ਖਾਓਗੇ 2 ਰੁਪਏ ਦੀ ਤੇ ਪੰਜਵੀਂ ਖਾਓਗੇ ਤਾਂ 1 ਰੁਪਏ ਦੀ। ਹੁਣ ਤੁਸੀਂ ਇਹ ਦੇਖੋ, ਬੰਦੇ ਨੂੰ ਇਹ ਤਾਂ ਜ਼ਰੂਰ ਮਹਿਸੂਸ ਹੋਏਗਾ ਕਿ ਮਾਰਜਨਲ ਯੂਟਿਲਿਟੀ ਰੋਟੀ ਖਾਣ ਦੇ ਨਾਲ ਨਾਲ ਘਟਦੀ ਜਾ ਰਹੀ ਹੈ, ਪਰ ਇੱਥੇ ਉਹਦਾ ਖਰਚਾ ਵੀ ਘਟ ਰਿਹਾ। ਫਿਰ ਉਹ ਡਿਮਾਂਡ ਨੂੰ ਰੋਕੂਗਾ ਨਹੀਂ, ਉਹ ਚੱਲੀ ਚੱਲੂ। ਉਹ ਜਦ ਤੱਕ ਉਹਨੂੰ ਇਹ ਮਹਿਸੂਸ ਹੋਊਗਾ ਵੀ ਉਹਦੀ ਜਿਹੜੀ MU ਹੈ ਐਟਲੀਸਟ ਉਹਦੇ ਦਿੱਤੇ ਪ੍ਰਾਈਸ ਦੇ ਨਾਲ ਮੈਚ ਨਹੀਂ ਹੋ ਰਹੀ, ਉਦ ਤੱਕ ਉਸਨੇ ਡਿਮਾਂਡ ਕਰਨੀ ਬੰਦ ਨਹੀਂ ਕਰਨੀ। ਕੀ ਚੱਕਰ ਹੈ? Law of diminishing marginal utility ਕੰਮ ਕਰਦੀ ਹੈ। MU ਘਟਦਾ, ਬਿਲਕੁਲ ਘਟਦਾ, ਬਟ ਪ੍ਰਾਈਸ ਦੇ ਘਟਣ ਕਰਕੇ MU ਦੇ ਘਟਣ ਦਾ ਕੋਈ ਫਰਕ ਹੀ ਨਹੀਂ ਮਹਿਸੂਸ ਹੁੰਦਾ, ਠੀਕ। ਦੂਜਾ ਪੁਆਇੰਟ, ਇਨਕਮ ਇਫੈਕਟ। ਇੱਥੇ ਨਾ ਇੱਕ ਗੱਲ ਆਉਂਦੀ ਹੈ ਰੀਅਲ ਇਨਕਮ ਦੀ। ਰੀਅਲ ਇਨਕਮ ਦਾ ਮਤਲਬ ਕਿਆ ਨਿਕਲਦਾ ਹੈ? ਜਦੋਂ ਤੁਸੀਂ ਕੋਈ ਚੀਜ਼ ਖਰੀਦ ਰਹੇ ਹੋ, ਠੀਕ, ਤਾਂ ਤੁਹਾਨੂੰ ਪਤਾ ਵੀ ਤੁਹਾਡੀ ਜਿਹੜੀ ਕਮਾਈ ਹੈ, ਤੁਹਾਡੇ ਕੋਲ ਜਿਹੜਾ ਪੈਸਾ ਹੈ, ਉਹਦੇ ਨਾਲ ਤੁਸੀਂ ਇੰਨੀਆਂ ਚੀਜ਼ਾਂ ਖਰੀਦ ਸਕਦੇ ਹੋ। ਇਹ ਰੀਅਲ ਇਨਕਮ ਹੈ। ਹੁਣ ਇਹ ਦੇਖੋ, ਅਗਰ ਉਸੇ ਹੀ ਪੈਸੇ ਨਾਲ ਜ਼ਿਆਦਾ ਚੀਜ਼ਾਂ ਖਰੀਦਣ ਨੂੰ ਮਿਲ ਜਾਣ ਤਾਂ ਤੁਹਾਨੂੰ ਵਧੀਆ ਮਹਿਸੂਸ ਹੋਏਗਾ, ਉੱਪਰੋਂ ਤੁਹਾਡੇ ਕੋਲ ਪੈਸਾ ਬਚ ਵੀ ਜਾਏਗਾ ਜੇ ਤੁਸੀਂ ਸਮਾਨ ਓਨਾ ਕੁ ਖਰੀਦਦੇ ਹੋ ਜਿੰਨਾ ਕੁ ਤੁਹਾਨੂੰ ਲੋੜ ਹੈ।
ਮੰਨ ਕੇ ਚੱਲੋ ਮੈਂ 50 ਰੁਪਏ ਲੈ ਕੇ ਬਾਜ਼ਾਰ ਨਿਕਲਿਆ ਕਿ 50 ਰੁਪਏ ਦੇ ਆਪਾਂ ਰਸਤੇ 'ਚੋਂ ਆਪਾਂ ਆਲੂ ਲਵਾਂਗੇ, ਠੀਕ, ਮੰਡੀ 'ਚੋਂ। ਹੁਣ ਉਹ 50 ਰੁਪਏ ਦੇ ਹਿਸਾਬ ਨਾਲ ਮੈਂ ਸੋਚਿਆ ਸੀ ਵੀ 25 ਰੁਪਏ ਕਿਲੋ ਆਲੂ ਮਿਲਣਗੇ, 25 ਰੁਪਏ ਦੇ ਕਿਲੋ ਆਲੂ ਮਿਲਣਗੇ, ਠੀਕ ਹੈ ਜੀ, 25 ਰੁਪਏ 1 ਕਿਲੋ। ਪਰ ਮੈਨੂੰ ਕੁਦਰਤੀ ਆਲੂ ਮਿਲੇ 20 ਰੁਪਏ ਕਿਲੋ ਦੇ ਹਿਸਾਬ ਨਾਲ। ਦੇਖੋ, 50 ਰੁਪਏ ਲੈ ਕੇ ਗਿਆ ਸੀਗਾ, ਮੈਂ ਤਾਂ ਸੋਚਿਆ ਸੀ 2 ਕਿਲੋ ਖਰੀਦੂੰਗਾ, ਪਰ ਹੁਣ ਮੈਨੂੰ ਪਤਾ ਹੈ ਕਿ ਮੇਰੀ ਕਮਾਈ ਐਜ਼ ਕੰਪੈਰੀਟਿਵਲੀ ਪ੍ਰਾਈਸ ਬਹੁਤ ਅੱਛੀ ਹੈ, ਠੀਕ ਹੈ। ਤਾਂ 50 ਰੁਪਏ ਦੇ ਨਾਲ ਮੈਂ 2 ਕਿਲੋ ਦੀ ਬਜਾਏ 2.5 ਕਿਲੋ ਆਲੂ ਖਰੀਦ ਲਏ, ਕਿਉਂਕਿ ਮੈਨੂੰ ਆਲੂ 20 ਰੁਪਏ ਕਿਲੋ ਮਿਲੇ, ਸਸਤੇ ਮਿਲ ਗਏ, ਠੀਕ। ਇਨਕਮ ਵੱਧ ਮਹਿਸੂਸ ਹੁੰਦੀ ਹੈ ਜਦੋਂ ਚੀਜ਼ਾਂ ਦੇ ਰੇਟ ਘਟਦੇ ਨੇ। ਅੱਗੇ ਹੈ ਸਬਸਟੀਟਿਊਸ਼ਨ ਇਫੈਕਟ। ਦੇਖੋ, ਸਬਸਟੀਟਿਊਸ਼ਨ ਇਫੈਕਟ ਕਿਆ ਸੀਗਾ? ਸਬਸਟੀਟਿਊਟ ਕਰਨਾ ਕਿਸੇ ਹੋਰ ਗੁੱਡ ਨਾਲ। ਜਦੋਂ ਮੈਨੂੰ ਦਿਖ ਰਿਹਾ ਕਿ ਇੱਕ ਚੀਜ਼ ਸਸਤੀ ਮਿਲ ਰਹੀ ਹੈ, ਤਾਂ ਮੈਨੂੰ ਜਿਹੜਾ ਉਹਦਾ ਸਬਸਟੀਟਿਊਟ ਮਹਿਸੂਸ ਹੁੰਦਾ ਸੀਗਾ, ਮੈਨੂੰ ਉਹ ਉਸ ਤੋਂ ਵੀ ਜ਼ਿਆਦਾ ਚੀਪ ਲੱਗੇਗੀ। ਫਿਰ ਮੰਨ ਕੇ ਚੱਲੋ ਮੈਂ ਖਰੀਦਣ ਗਿਆ ਸੀ ਟੀ, ਠੀਕ ਹੈ, ਤੇ ਪਰ ਮੈਨੂੰ ਪਤਾ ਲੱਗਿਆ ਵੀ ਸਸਤੀ ਹੋ ਗਈ ਹੈ, ਤੇ ਮੇਰੀ ਸਲਾਹ ਸੀ ਥੋੜੀ ਬਹੁਤੀ ਕੌਫੀ ਖਰੀਦਣ ਦੀ ਵੀ, ਪਰ ਮੈਂ ਕੌਫੀ ਛੱਡ ਕੇ ਟੀ ਹੀ ਖਰੀਦ ਲਈ, ਕਿਉਂਕਿ ਮੈਨੂੰ ਟੀ ਮਹਿਸੂਸ ਹੋਇਆ ਕਿ ਕੌਫੀ ਦੇ ਨਾਲ ਤਾਂ ਬਹੁਤ ਸਸਤੀ ਹੈ। ਸਬਸਟੀਟਿਊਸ਼ਨ ਕਿਆ ਹੈ? ਇੱਕ ਪ੍ਰੋਡਕਟ ਦੇ ਬਦਲੇ ਦੂਸਰਾ ਸਸਤਾ ਮਹਿਸੂਸ ਹੁੰਦਾ, ਰਿਲੇਟਿਵਲੀ ਚੀਪਰ ਮਹਿਸੂਸ ਹੁੰਦਾ, ਠੀਕ। ਚੌਥਾ, ਸਾਈਜ਼ ਆਫ ਕੰਜ਼ਿਊਮਰ ਗਰੁੱਪ। ਜਦੋਂ ਕੋਈ ਚੀਜ਼ ਸਸਤੀ ਹੋ ਜਾਂਦੀ ਹੈ ਤਾਂ ਉਸ ਨੂੰ ਵੱਧ ਬੰਦੇ ਖਰੀਦ ਪਾਉਂਦੇ ਨੇ। ਕੋਈ ਟਾਈਮ ਸੀਗਾ ਮੋਬਾਈਲ ਕਿਸੇ ਕਿਸੇ ਘਰ ਹੁੰਦੇ ਸੀਗੇ, ਸੱਚੀ ਕਹਿਣਾ। ਅੱਜ ਕੱਲ੍ਹ ਤਾਂ ਇੱਕ ਘਰ 'ਚ ਪੰਜ ਪੰਜ ਛੇ ਛੇ ਮੋਬਾਈਲ ਨੇ, 5 ਸਾਲ ਦੇ ਜਵਾਕ ਕੋਲ ਵੀ ਮੋਬਾਈਲ ਨੇ, ਰੱਬ ਰਾਖਾ। ਦੇਖੋ, ਕੋਈ ਟਾਈਮ ਸੀਗਾ, ਇਹ ਗੱਲ ਹੈਗੀ 2008-9 ਦੀ ਮੇਰੇ ਹਿਸਾਬ ਨਾਲ, ਮੋਬਾਈਲ ਕਿਸੇ ਕਿਸੇ ਕੋਲ ਹੁੰਦੇ ਸੀਗੇ, ਸ਼ੁਰੂ ਸ਼ੁਰੂ 'ਚ ਨਵੇਂ ਨਵੇਂ ਆਏ ਸੀਗੇ। ਲੋਕਾਂ ਨੇ ਸੋਚਿਆ ਸੀ ਵੀ ਅੱਜ ਵੀ ਆਉਣ ਵਾਲੇ ਟਾਈਮ ਤੇ ਹਰੇਕ ਕੋਲ ਵੀ ਹਰ ਘਰ 'ਚ ਮੋਬਾਈਲ ਹੋਵੇਗਾ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਜਵਾਕ ਜਵਾਕ ਕੋਲ ਵੀ ਮੋਬਾਈਲ ਹੋਵੇਗਾ। ਸਸਤੇ ਹੋ ਗਏ ਨੇ, ਰਿਲੇਟਿਵਲੀ ਚੀਪਰ ਹੋਣ ਕਰਕੇ ਜ਼ਿਆਦਾ ਲੋਕ, ਜ਼ਿਆਦਾ ਜਨਤਾ ਮੋਬਾਈਲ ਅਫੋਰਡ ਕਰ ਪਾ ਰਹੀ ਹੈ। ਕਿਸੇ ਟਾਈਮ ਇੱਕ ਸਿੰਪਲ ਜਿਹਾ ਮੋਬਾਈਲ ਵੀ ਉਹ ਬਲੈਕ ਐਂਡ ਵਾਈਟ ਜਿਹਾ 7-8 ਹਜ਼ਾਰ ਦਾ ਸੀਗਾ। ਹੁਣ ਅੱਜ ਕੱਲ੍ਹ ਦਾ ਵਧੀਆ ਵਧੀਆ ਮੋਬਾਈਲ ਵੀ 10-15 ਹਜ਼ਾਰ 'ਚ ਠੀਕ ਠਾਕ ਵਧੀਆ ਮਿਲ ਜਾਂਦਾ। ਤੇ ਕੰਜ਼ਿਊਮਰ ਗਰੁੱਪ ਦਾ ਸਾਈਜ਼ ਵੱਧ ਜਾਂਦਾ ਜਦੋਂ ਚੀਜ਼ ਸਸਤੀ ਹੁੰਦੀ ਹੈ। ਕਿਉਂ? ਜ਼ਿਆਦਾ ਤੋਂ ਜ਼ਿਆਦਾ ਕੰਜ਼ਿਊਮਰ ਉਸ ਨੂੰ ਖਰੀਦ ਪਾਉਂਦੇ ਨੇ। ਤੇ ਲਾਸਟ ਹੈਗਾ ਜੀ ਡਿਫਰੈਂਟ ਯੂਜ਼ਸ। ਕਈ ਵਾਰ ਪ੍ਰੋਡਕਟ ਜਦੋਂ ਸਸਤਾ ਹੋ ਜਾਂਦਾ, ਫਿਰ ਬੰਦਾ ਕਹਿੰਦਾ ਵੀ ਚੱਲ ਇਹਨੂੰ ਇੱਥੇ ਨਹੀਂ ਤਾਂ ਉੱਥੇ ਵਰਤ ਲਾਂਗੇ, ਲੈ ਲਓ, ਖਰੀਦ ਲਓ। ਦੁੱਧ ਵਗੈਰਾ ਹੋ ਗਿਆ, ਕਿਸੇ ਹੋਰ ਕੰਮ ਆ ਜਾਊਗਾ, ਇਹ ਅੱਜ ਕੁਲਫੀ ਜਮਾ ਲੈਂਦੇ ਹਾਂ, ਦਹੀਂ ਜਮਾ ਲੈਂਦੇ ਹਾਂ, ਠੀਕ ਹੈ। ਕੋਈ ਹੋਰ ਚੀਜ਼ ਹੋ ਗਈ ਵੀ ਇਹ ਹੁਣ ਨਹੀਂ ਕੰਮ ਆਊਗਾ, ਚਲ ਬਾਅਦ 'ਚ ਕੰਮ ਆ ਜਾਊਗਾ, ਵੀ ਕਿਸੇ ਹੋਰ ਪਾਸੇ ਕੰਮ ਆ ਜਾਊਗਾ। ਇਹ ਵੀ ਉਹਦੇ ਯੂਜ਼ਸ ਅਲੱਗ-ਅਲੱਗ ਹੋਣ ਕਰਕੇ ਵੀ ਉਹ ਸੋਚਦਾ ਵੀ ਚੱਲ ਯਾਰ ਖਰੀਦ ਲੈਂਦੇ ਹਾਂ, ਡਿਮਾਂਡ ਵੱਧ ਜਾਂਦੀ ਹੈ।
ਠੀਕ, ਤਾਂ ਆਹ ਪੰਜ ਤੁਸੀਂ ਕਾਰਨ ਦੇਖੇ ਕਿ ਇਹ ਗੱਲ ਹੈ ਕਿ ਜਦੋਂ ਪ੍ਰਾਈਸ ਘਟਦਾ ਹੈ, ਆਮ ਲੋਕਾਂ ਦੀ ਸੋਚ ਹੈ, ਉਹ ਡਿਮਾਂਡ ਵਧਾ ਲੈਂਦੇ ਨੇ। ਠੀਕ, ਹੁਣ ਤੱਕ ਆਪਾਂ ਇਹੀ ਹੁਣ ਤੱਕ ਚੀਕਦੇ ਆ ਰਹੇ ਹਾਂ ਵੀ ਪ੍ਰਾਈਸ ਘਟਦਾ, ਡਿਮਾਂਡ ਵੱਧਦੀ ਹੈ, ਪ੍ਰਾਈਸ ਘਟਦਾ, ਡਿਮਾਂਡ ਵੱਧਦੀ ਹੈ। But there are some exceptions. ਕਿਤੇ ਕਿਤੇ Law of Demand fail ਹੋ ਜਾਂਦਾ ਹੈ। ਉਹ ਕੇਸਸ ਨੇ ਐਕਸੈਪਸ਼ਨ ਦੇ ਵੀ ਕਿਤੇ ਕਿਤੇ Law of Demand ਕੰਮ ਨਹੀਂ ਕਰਦਾ। Law of Demand basically ਕਿਆ ਹੈ? ਪ੍ਰਾਈਸ ਘਟੂਗਾ, ਡਿਮਾਂਡ ਵਧੂਗੀ, ਪ੍ਰਾਈਸ ਵਧੂਗਾ, ਡਿਮਾਂਡ ਘਟੂਗੀ। ਇਨਵਰਸ ਰਿਲੇਸ਼ਨਸ਼ਿਪ ਹੈ ਨਾ। ਬਟ ਆ ਤਿੰਨ ਕੇਸਸ ਦੇ ਵਿੱਚ ਕੰਮ ਨਹੀਂ ਕਰੇਗਾ। ਪਹਿਲਾ case, article of distinction. Distinction ਦੇ ਆਰਟੀਕਲ ਉਹ ਹੁੰਦੇ ਨੇ, ਐਸੀਆਂ ਚੀਜ਼ਾਂ ਜੋ ਸੁਸਾਇਟੀ ਤੋਂ ਤੁਹਾਨੂੰ ਡਿਸਟਿੰਕਟ ਆਇਡੈਂਟੀਟੀ, ਡਿਸਟਿੰਕਟ ਰੈਕਗਨਾਈਜ਼ ਕਰਵਾਉਣਗੀਆਂ। ਜਿਵੇਂ ਕਿ ਤੁਸੀਂ ਇੱਕ ਲੰਬੋਰਗਿਨੀ ਖਰੀਦ ਲਈ, ਜਾਂ ਤੁਸੀਂ ਫਰਾਰੀ ਖਰੀਦ ਲਈ, ਜਾਂ ਤੁਸੀਂ ਰੋਲਸ ਰੋਇਸ ਖਰੀਦ ਲਈ। ਵਾਹਿਗੁਰੂ, ਮਹਿੰਗੀਆਂ ਬਹੁਤ ਨੇ ਗੱਡੀਆਂ ਇਹ। ਹੁਣ ਰੋਲਸ ਰੋਇਸ ਦਾ ਕਿਆ ਸੀਨ ਹੈ? ਜਿੰਨੀ ਮਰਜ਼ੀ ਮਹਿੰਗੀ ਹੋ ਜਾਏ, ਲੋਕ ਤਾਂ ਖਰੀਦਣਗੇ ਜਿਨ੍ਹਾਂ ਨੇ ਖਰੀਦਣੀ ਹੈ। ਆਈਫੋਨ ਹੁਣ ਇਸ ਟਾਈਮ 2 ਲੱਖ I think ਜਿਹੜਾ ਸਭ ਤੋਂ ਮਹਿੰਗਾ ਹੈ, ਵੱਧ ਘੱਟ ਮਾੜਾ ਮੋਟਾ ਹੋ ਸਕਦਾ। ਪਰ ਤੁਸੀਂ ਇਹ ਦੇਖੋ, ਜੇ 2 ਲੱਖ ਦੇ ਬਜਾਏ ਉਹ 3 ਲੱਖ ਵੀ ਹੋ ਜਾਵੇ, ਜਨਤਾ ਫੇਰ ਨਹੀਂ ਹਟਦੀ, ਫੇਰ ਵੀ ਖਰੀਦੂਗੀ। ਡਿਮਾਂਡ, ਕਿਉਂਕਿ ਉਹ ਐ ਹੁੰਦਾ ਨਾ ਵੀ ਆਈਫੋਨ ਜਿਹਦੇ ਕੋਲ ਹੈ, ਉਹ ਥੋੜਾ ਜਿਹਾ ਸੋਸ਼ਲੀ ਡਿਸਟਿੰਕਟ ਪਰਸਨ ਹੈ, ਉਹ ਭਾਈ ਸਪੈਸ਼ਲ ਹੈ ਬੰਦਾ, ਐਵੇਂ ਕੁਝ ਲੋਕੀ ਸਮਝਦਾ। ਦੂਜਾ, ਗਿਫਨ ਗੁੱਡਸ। ਤਾਂ ਪਹਿਲਾ ਪੁਆਇੰਟ ਇਹ ਸੀਗਾ ਵੀ ਆਰਟੀਕਲ ਆਫ ਡਿਸਟਿੰਕਸ਼ਨ ਤੇ Law of Demand ਕੰਮ ਨਹੀਂ ਕਰੇਗਾ। ਉਹ ਚੀਜ਼ਾਂ ਚਾਹੇ ਮਹਿੰਗੀਆਂ ਹੋ ਜਾਣ, ਤਾਂ ਵੀ ਲੋਕ ਉਸ ਨੂੰ ਖਰੀਦਣਗੇ। ਗਿਫਨ ਗੁੱਡਸ ਕਿਆ ਹੈ? ਐਸੀਆਂ ਗੁੱਡਸ ਜੋ ਇੱਕ ਤਰੀਕੇ ਦੀਆਂ ਇਨਫੀਰੀਅਰ ਕੰਸੀਡਰ ਹੁੰਦੀਆਂ ਨੇ। ਇਨਫੀਰੀਅਰ ਗੁੱਡਸ, ਇਨਫੀਰੀਅਰ ਮਤਲਬ ਥੋੜੀ ਜਿਹੀ ਜਿਹੜੇ ਘਟੀਆ ਲਾ ਲਓ। ਉਹ ਇੰਨੀਆਂ ਕੁ ਘਟੀਆ ਨੇ, ਜਦੋਂ ਉਹਨਾਂ ਦਾ ਪ੍ਰਾਈਸ ਘਟਦਾ ਤਾਂ ਕਸਟਮਰ ਉਹਨਾਂ ਨੂੰ ਹੋਰ ਲੈਣ ਦੀ ਬਜਾਏ ਕਸਟਮਰ ਕਹਿੰਦਾ, ਛੱਡ ਯਾਰ, ਇਹ ਤਾਂ ਬੇਕਾਰ ਹੈ। ਕਸਟਮਰ ਸਗੋਂ ਉਸ ਤੋਂ ਪਾਸਾ ਵੱਟ ਲੈਂਦਾ। ਕਸਟਮਰ ਕਹਿੰਦਾ, ਨਹੀਂ, ਇਹ ਤਾਂ ਕਬਾੜ ਹੈ, ਇਹ ਤਾਂ ਬੇਕਾਰ ਹੈ। ਐਸੀਆਂ ਗੁੱਡਸ ਜੋ ਕਿ ਘਟੀਆ ਨੇ, ਜੋ ਮਾੜੀਆਂ ਨੇ, ਜਿਨ੍ਹਾਂ ਦੀ ਕੁਆਲਿਟੀ ਬਾਰੇ ਉਹਨੂੰ ਪਤਾ ਆਲਰੇਡੀ ਕਿ ਇਹ ਠੀਕ ਨਹੀਂ ਹੈਗੀ, ਇਨਫੀਰੀਅਰ ਹੈ, ਉਸ ਗੁੱਡਸ ਦੇ ਨਾਲ ਚੱਕਰ ਇਹ ਪੈ ਜਾਂਦਾ, ਜਦੋਂ ਉਹਨਾਂ ਦਾ ਪ੍ਰਾਈਸ ਹੋਰ ਘਟ ਜਾਂਦਾ ਤਾਂ ਕਈ ਲੋਕਾਂ 'ਚ ਇਹ ਸੋਚ ਆ ਜਾਂਦੀ ਵੀ ਯਾਰ, ਇਹ ਤਾਂ ਹੋਰ ਮਾੜੀ ਹੋ ਗਈ, ਤਾਂ ਫਿਰ ਲੋਕ ਨਹੀਂ ਖਰੀਦਦੇ। ਤੀਜਾ ਪੁਆਇੰਟ ਹੈ ਇਰਰੈਸ਼ਨਲ ਜਜਮੈਂਟ। ਦੇਖੋ, ਇਰਰੈਸ਼ਨਲ ਜਜਮੈਂਟ ਕਿਆ ਹੈ? ਇੱਕ ਤਰੀਕੇ ਦਾ ਇਹ ਸਮਝ ਲਓ ਵੀ ਗਲਤ ਜਜਮੈਂਟ ਹੋ ਗਈ ਹੈ। ਕਈ ਵਾਰੀ ਕਈ ਚੀਜ਼ਾਂ ਦੀ ਪ੍ਰੋਡਕਟ, ਕਈ ਚੀਜ਼ਾਂ ਨੂੰ ਮਤਲਬ ਉਹਨਾਂ ਦੀ ਕੁਆਲਿਟੀ ਕਰਕੇ ਜ਼ਿਆਦਾ ਗਲਤ ਅੰਦਾਜ਼ਾ ਲਗਾ ਲਿਆ ਜਾਂਦਾ। ਇਹ ਕਿਹਾ ਜਾਂਦਾ ਵੀ ਅਗਰ ਉਹ ਚੀਜ਼ ਬਹੁਤ ਮਹਿੰਗੀ ਹੈ, it means ਉਹਦੀ ਕੁਆਲਿਟੀ ਬਹੁਤ ਵਧੀਆ ਹੋਏਗੀ। ਜ਼ਿਆਦਾਤਰ ਜਿਹੜਾ ਰਿਚਰ ਸੈਕਸ਼ਨ ਹੈ ਸੁਸਾਇਟੀ ਦਾ, ਰਿਚ ਸੈਕਸ਼ਨ ਹੈ ਜਿਹੜਾ, ਜਿਹੜੇ ਬਾਹਲੇ ਅਮੀਰ ਨੇ, ਉਹ ਇਹ ਮੰਨਦੇ ਨੇ ਕਿ ਅਗਰ ਕੋਈ ਚੀਜ਼ ਮਹਿੰਗੀ ਹੈ, it means ਉਹ ਬਹੁਤ ਵਧੀਆ ਹੋਏਗੀ। ਕੱਪੜਿਆਂ ਨਾਲ ਇਹ ਬਹੁਤ ਚੀਜ਼ ਦਾ ਚੱਕਰ ਪੈ ਜਾਂਦਾ। ਕਈ ਸ਼ਰਟਾਂ ਮੈਂ ਦੇਖਿਆ 8-8 ਹਜ਼ਾਰ ਦੀਆਂ ਵੀ ਨੇ, 15-15 ਹਜ਼ਾਰ ਦੀਆਂ ਵੀ ਨੇ।
ਰਹੇ ਰੱਬ ਦਾ ਨਾਂ, ਬਹੁਤ ਕੁਝ ਹੈ। ਤਾਂ ਇਸ ਟਾਈਮ ਤੇ ਕੀ ਹੋ ਰਿਹਾ, ਤੁਸੀਂ ਆਪ ਦੇਖੋ, ਪ੍ਰਾਈਸ ਜ਼ਿਆਦਾ ਹੋਣ ਦੇ ਬਾਵਜੂਦ ਵੀ ਡਿਮਾਂਡ ਬਹੁਤ ਹੈ, ਬਹੁਤ। ਸਿਰਫ ਇਸ ਚੱਕਰ 'ਚ ਕਿ ਅਗਰ ਪ੍ਰਾਈਸ ਜ਼ਿਆਦਾ ਹੈ, it means quality ਬਹੁਤ ਵਧੀਆ ਹੋਏਗੀ। ਇਹ ਜੱਜਮੈਂਟ ਇੱਕ ਤਰੀਕੇ ਦੀ ਹੈ ਤਾਂ ਗਲਤ, ਬਟ ਇਹ ਹੁੰਦੀ ਹੈ ਸੋਸਾਇਟੀ 'ਚ, ਨਾਰਮਲ ਜਿਹੀ ਗੱਲ ਹੈ। ਹੁਣ ਤੁਸੀਂ ਇਹ ਦੇਖੋ ਵੀ ਆਹ ਤਿੰਨ ਕਾਰਨ ਸੀਗੇ ਐਕਸੈਪਸ਼ਨ ਦੇ, Law of Demand ਕੰਮ ਨਹੀਂ ਕੀਤਾ। ਹੁਣ ਜਦੋਂ Law of Demand fail ਹੋ ਜਾਂਦਾ ਤਾਂ ਫਿਰ ਹੁੰਦਾ ਕੀ ਹੈ? ਆਹ ਹੁੰਦਾ, ਫਿਗਰ ਇਦਾਂ ਦੀ ਬਣੇਗੀ। ਹੁਣ ਤੱਕ ਆਪਾਂ ਚੀਕ ਰਹੇ ਸੀਗੇ ਨਾ ਕਿ ਡਿਮਾਂਡ ਕਰਵ ਥੱਲੇ ਜਾਂਦਾ, ਥੱਲੇ ਜਾਂਦਾ, ਇਹ ਉੱਪਰ ਨੂੰ ਜਾਏਗਾ ਡਿਮਾਂਡ ਕਰਵ। ਤੇ ਉੱਪਰ ਨੂੰ ਜਾਣ ਦਾ ਮਤਲਬ ਕੀ ਨਿਕਲਦਾ? ਪ੍ਰਾਈਸ ਵੀ ਵਧ ਰਿਹਾ, ਕੁਆਂਟੀਟੀ ਵੀ ਵਧ ਰਹੀ ਹੈ। ਪ੍ਰਾਈਸ ਇੱਥੋਂ ਇੱਥੇ ਪਹੁੰਚ ਗਿਆ, ਕੁਆਂਟੀਟੀ Q ਤੋਂ Q1 ਹੋ ਗਈ, ਠੀਕ।